ਫਗਵਾੜੇ ਦੇ ਮੁਹੱਲਾ ਪਲਾਈ ਗੇਟ ਵਿਖੇ ਬੀਤੀ ਦੇਰ ਰਾਤ ਪੁਰਾਣੀ ਰਣਜੀਤ ਦੇ ਚਲਦਿਆਂ ਗੋਲੀਆਂ ਚੱਲਣ ਦੀ ਸੂਚਨਾ ਮਿਲਿਆ ਹੈ ਦੱਸਿਆ ਜਾ ਰਿਹਾ ਹੈ ਕਿ ਅਮਲਾਬਾਰਾ ਨੇ ਇਹ ਗੋਲੀਆਂ ਕੁਲਜੀਤ ਬਸਰਾ ਪੁੱਤਰ ਕੁਲਦੀਪ ਦਾਣੀ ਦੇ ਘਰ ਦੇ ਵਿੱਚ ਦਾਖਲ ਹੋ ਕੇ ਚਲਾਈਆਂ ਹਨ ਇਸ ਗੋਲੀਬਾਰੀ ਦੌਰਾਨ ਜਿੱਥੇ ਕਿ ਕਿਸੇ ਕਿਸਮ ਦਾ ਨੁਕਸਾਨ ਨਾ ਹੋਣ ਦੀ ਸੂਚਨਾ ਹੈ ਉੱਥੇ ਹੀ ਥਾਣਾ ਸਿਟੀ ਦੀ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਦੋਸ਼ੀਆਂ ਦੀ ਪਾਲ ਤੀਜ ਕਰ ਦਿੱਤੀ ਹੈ ਹਾਂਜੀ ਮੈਂ ਇੰਸਪੈਕਟਰ 우ਸ਼ਾ ਮੁਖਫਸਾ ਥਾਣਾ ਸਿਟੀ ਫਰਗੜਾ ਕੰਮ ਕਰ ਰਹੀ ਹਾਂ ਰਾਤ ਤਕਰੀਬਨ 7:11 ਵਜੇ ਮੈਨੂੰ ਇਨਫੋਰਮੇਸ਼ਨ ਮਿਲੇ ਸੀ ਕਿ ਪਲਾਈ ਗੇਟ ਦੇ ਵਿੱਚ ਅਮਨ ਬਸਰਾ ਅਤੇ ਸਾਬੀਕ ਬਸਰਾ ਦੇ ਘਰ ਜਿਹੜੀਆਂ ਉਹ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਿਸ ਤੇ ਮੌਕੇ ਤੇ ਅਸੀਂ ਤੁਰੰਤ ਪਹੁੰਚ ਕੇ ਜਿਹੜੀ ਇਹ ਮੌਕਾ ਵੈਰੀਫਾਈ ਕੀਤਾ ਗਿਆ ਮੌਕੇ ਤੋਂ 7 ਤੋਂ 8 ਜਿਹੜੇ ਫੋਲ ਬਰਾਮਦ ਹੋਏ ਨੇ ਐਂਡ ਸੀਸੀਟੀਵੀ ਫੁਟੇਜ ਵਗੈਰਾ ਦੇਖਣ ਤੋਂ ਬਾਅਦ ਅਸੀਂ ਜਿਹੜੀ ਹੈ 188/25 ਅ ਵਕਫਾ ਤਰ੍ਹਾਂ ਮਾ 109 BNS 333 BNS 192 3 BNS 190 BNS ਐਂਡ 25 ਰੰਜਨ ਆਰ ਅਧਿ ਤਹਿਤ ਜਿਹੜਾ ਦੋ ਬਾਇ ਨੇਮ ਤੇ ਚਾਰ ਅਨਨੋਨ ਵਿਅਕਤੀ ਦੇ ਖਿਲਾਫ ਪਰਚਾ ਦਰਜ ਕੀਤਾ ਹੈ ਮੈਡਮ ਇਹਨਾਂ ਦੇ ਕੋਈ ਪਹਿਲਾਂ ਵੀ ਬਰਚੇ ਚੱਲ ਰਹੇ ਆ ਜੀ ਬਿਲਕੁਲ ਜਿਹੜਾ ਰਾਹੁਲ ਨਾਮ ਦਾ ਦੋਸ਼ੀ ਹੈ ਦੇ ਵਿੱਚ ਉਹਦੇ ਖਿਲਾਫ ਆਲਰੇਡੀ ਦੋ ਪਰਚੇ ਦਰਜ ਨੇ ਮੱਕੀੜੀ ਇਨਵੈਸਟੀਗੇਸ਼ਨ ਅਸੀਂ ਉਹ ਕਰਾਂਗੇ